ਇੱਕ ਮਸਲਾ ਪੰਜਾਬ 'ਚ ਕਹਿੰਦੇ ਉੱਠਿਆ ਕਿ ਪੰਜਾਬ ਪੁਲਿਸ ਤੇ ਆਰਾਮ ਫਰਮਾਉਂਦੀ ਫਿਰਦੀ ਹੈ, ਪਰ ਉੱਥੇ ਹੋਰ ਕਈਆਂ ਦੀ ਬੇਆਰਾਮੀ ਹੋ ਗਈ ਹੈ। ਉਹ ਮਸਲਾ ਕੀ ਹੈ ਪੂਰਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ 375 ਦੇ ਕਰੀਬ ਪੁਲਿਸ ਸਟੇਸ਼ਨ ਤੇ ਚੌਂਕੀਆਂ ਹੈਗੀਆਂ ਨੇ, ਜਿਨ੍ਹਾਂ ਦੀ ਹਜੇ ਆਪਣੀ ਜਗ੍ਹਾ ਨਹੀਂ ਹੈ। ਦੇਖੋ, ਪੰਜਾਬ ਪੁਲਿਸ ਪੈਸਾ ਕਿੱਥੇ ਖਰਚ ਕਰਦੀ? ਹਾਲਾਂਕਿ ਪਿੱਛੇ ਜੇ ਹਰਪਾਲ ਸਿੰਘ ਚੀਮਾ ਉਹਨਾਂ ਦੀ ਇੱਕ ਸਟੇਟਮੈਂਟ ਵੀ ਆਈ, ਉਹਨਾਂ ਨੇ ਪੁਲਿਸ ਦੇ ਮਜ਼ਬੂਤੀ ਕਰਨ ਵਾਸਤੇ, ਸਟਰੈਂਥਨ ਵਾਸਤੇ 1000 ਕਰੋੜ ਰੁਪਈਆ ਸੈਂਟਰ ਸਰਕਾਰ ਤੋਂ ਮੰਗਿਆ। ਪਰ ਪਹਿਲਾਂ ਵੀ ਜਿਹੜੇ ਪੈਸੇ ਆਉਂਦੇ ਨੇ, ਉਹ ਪੈਸੇ ਕਿੱਥੇ ਜਾਂਦੇ ਰਹੇ ਨੇ? ਇਹ ਤੇ ਆਡਿਟ ਹੋਣਾ ਚਾਹੀਦਾ। ਪੰਜਾਬ ਦੇ ਪੁਲਿਸ ਕੋਲ ਸੀਕਰੇਟ ਫੰਡ, ਉਹ ਸੀਕਰੇਟ ਫੰਡ ਦਾ ਆਡਿਟ ਨਹੀਂ ਹੁੰਦਾ। ਪਰ ਜੇ ਪੰਜਾਬ ਦੇ ਵਿੱਚ ਲੰਮੇ ਸਮੇਂ ਤੇ ਥਾਣੇ ਹੈ ਨਹੀਂ ਆ, ਬਿਲਡਿੰਗਾਂ ਆਪਣੀਆਂ ਇਮਾਰਤਾਂ ਨਹੀਂ ਆ, ਜਾਂ ਉਹਨਾਂ ਨੇ ਕਿਰਾਏ ਤੇ ਲਈਆਂ ਜਾਂ ਕਬਜ਼ੇ 'ਚ ਲਈਆਂ ਗਈਆਂ, ਤੇ ਸਰਾਸਰ ਧੱਕਾ। ਹੁਣ ਮੰਡੀ ਬੋਰਡ ਦੇ ਬਹੁਤ ਸਾਰੀਆਂ ਮਾਰਕੀਟ ਕਮੇਟੀਆਂ ਦੇ ਦਫ਼ਤਰਾਂ ਦੇ ਵਿੱਚ ਥਾਣੇ ਨੇ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਭਵਨ ਆ। ਕਿਸਾਨ ਭਵਨ ਦਾ ਕੀ ਮਤਲਬ ਹੁੰਦਾ ਕਿ ਹਨੇਰੇ ਸਵੇਰੇ ਜੇ ਕਿਸੇ ਕਿਸਾਨ ਨੇ ਰਹਿਣਾ ਦੂਜੇ ਜਗ੍ਹਾ ਜਾ ਕੇ, ਤੇ ਉਹ ਥੋੜ੍ਹੇ ਜਿਹੇ ਪੈਸੇ ਦੇ ਕੇ ਕਿਸਾਨ ਭਵਨ ਜਾ ਕੇ ਰਹਿ ਸਕਦਾ। ਉੱਥੇ ਪੁਲਿਸ ਵਾਲਿਆਂ ਦੇ ਅੱਡੇ ਲੱਗੇ ਹੋਏ ਨੇ, ਉੱਥੇ ਪੁਲਿਸ ਚੌਂਕੀਆਂ ਤੇ ਪੁਲਿਸ ਥਾਣੇ ਚੱਲ ਰਹੇ ਨੇ। ਅਜਿਹੀ ਸਥਿਤੀ 'ਚ ਅੱਜ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਉਹਨਾਂ ਦੀ ਖਬਰ ਆ ਪਹਿਲੇ ਪੰਨੇ ਤੇ ਕਿ ਜਿਹੜੇ ਪੁਲਿਸ ਆ ਆਰਾਮ ਫਰਮਾ ਰਹੀ ਆ। ਉਹ ਹੁਣ ਜਿਹੜੇ ਹੁਣ ਮੰਡੀ ਬੋਰਡ ਦੇ ਚੇਅਰਮੈਨ ਆ HS Barsat ਸਾਹਿਬ, ਉਹਨਾਂ ਨੇ 6 ਵਿਭਾਗਾਂ ਦੇ ਮੰਤਰੀਆਂ ਨੂੰ ਚਿੱਠੀਆਂ ਲਿਖੀਆਂ ਵੀ ਘੱਟੋ ਘੱਟ ਰੱਬ ਦੀ ਮਿਹਰ ਕਰੋ, ਜੇ ਥਾਂ ਨਹੀਂ ਛੱਡਣੀ ਸਾਡੇ ਤੇ ਪੈਸੇ ਦੇ ਦਿਓ। ਇਕੱਲਾ 2.5 ਕਰੋੜ ਤੇ ਪੰਜਾਬ ਪੁਲਿਸ ਨੇ ਦੇਣਾ ਮੰਡੀ ਬੋਰਡ ਦਾ। ਪਿਛਲੇ 2.5 ਕਰੋੜ ਜਿਹੜਾ ਥਾਣੇ ਆ ਜਾਂ ਜਿਹੜੇ ਚੌਂਕੀਆਂ ਨੇ, ਉਹ ਮੰਡੀ ਬੋਰਡ ਦੇ ਟਿਕਾਣਿਆਂ ਤੇ ਚੱਲ ਰਹੀ ਹੈਗੀ ਆ। ਤੇ ਇਹ ਨਹੀਂ ਹੈ ਕਿ ਇਸ ਸਰਕਾਰ ਦਾ ਕਸੂਰ ਆ, ਉਹ ਤੇ ਪਿਛਲੀਆਂ ਸਰਕਾਰਾਂ ਦੇ ਵੀ ਕਸੂਰ ਆ ਤੇ ਪਿਛਲੇ DGP ਦਾ ਵੀ ਕਸੂਰ ਆ। ਦੇਖੋ ਨਾ ਕਿੰਨੇ DGP Gaurav Yadav ਸਾਹਿਬ ਤੋਂ ਆਪਾਂ ਪਿੱਛੇ ਤੁਰ ਪਈਏ। ਗੌਰਵ ਯਾਦਵ ਸਾਹਿਬ ਤੋਂ ਚਲੋ ਉਹਨਾਂ ਦੇ ਤੇ ਕਾਊਂਟ ਕੀ ਕਰਨਾ, ਮਹੀਨੇ 2 ਮਹੀਨੇ ਰਹੇ ਨੇ। VK Bhabra, Siddharth Chattopadhyay, Iqbalpreet Singh Sahota, ਉਹਨਾਂ ਤੋਂ ਪਹਿਲਾਂ ਦਿਨਕਰ ਗੁਪਤਾ ਸਾਹਿਬ, ਦਿਨਕਰ ਗੁਪਤਾ ਤੋਂ ਪਹਿਲਾਂ ਸ਼੍ਰੇਸ਼ ਅਰੋੜਾ, ਸ਼੍ਰੇਸ਼ ਅਰੋੜਾ ਸਾਹਿਬ ਤੋਂ ਪਹਿਲਾਂ ਸਮੇਤ ਸੈਣੀ ਸੀ। ਜਾਂ ਪਿਛਲੇ ਵੀ ਆਪਾਂ ਲੈ ਲਈਏ, ਯਾਰ ਕਮਾਲ ਆ, ਇੰਨੇ DGP ਰਹਿ ਚੁੱਕੇ, ਆਪਣੇ ਆਪ ਨੂੰ ਧਾਕੜ ਸਮਝਦੇ ਰਹੇ ਨੇ ਤੇ ਤੁਸੀਂ ਥਾਣੇ ਨਹੀਂ ਬਣਾਏ ਹੈਗੇ, ਤੁਸੀਂ ਪੁਲਿਸ ਚੌਂਕੀਆਂ ਵਾਸਤੇ ਨਹੀਂ, ਜਾਂ ਤੇ ਥਾਣੇ ਮਰਜ ਕਰ ਦਿੰਦੇ। ਘੱਟੋ ਘੱਟ ਨਵਾਂ ਗਰਾਊਂਡ ਦੇ ਵਿੱਚ ਵੀ ਇਹਨਾਂ ਕੋਲ ਆਪਣੀ ਬਿਲਡਿੰਗ ਨਹੀਂ ਸੀ, ਸਾਰਿਆਂ ਤੇ ਕਬਜ਼ਾ। ਕਈਆਂ ਤੇ ਇਹਨਾਂ ਨੇ ਤਰਨਤਾਰਨ ਵਾਲੇ ਪਾਸੇ ਕਈ ਖਾੜਕੂ ਜਿਹੜੇ ਸੀ, ਉਹਨਾਂ ਦੇ ਘਰਾਂ ਤੇ ਇਹਨਾਂ ਨੇ ਥਾਣੇ ਬਣਾ ਲਏ ਸੀ, ਉਹ ਪਿੱਛੇ ਜੇ ਜਾ ਕੇ ਖਾਲੀ ਕਰਵਾਏ ਹੈਗੇ ਨੇ। ਤੇ ਪੈਸਾ ਕਿੱਥੇ ਆਉਂਦਾ? ਪੁਲਿਸ ਤੇ ਸਭ ਤੋਂ ਵੱਧ ਪੈਸਾ ਖਰਚ ਕੀਤਾ ਜਾਂਦਾ ਪੰਜਾਬ ਦੇ ਵਿੱਚ। ਥਾਣੇ ਤੁਹਾਡੇ ਕੋਲ ਆਪਣੇ ਨਹੀਂ ਹੈਗੇ, DGP ਤੁਹਾਡੇ ਕੋਲ ਅਣਗਿਣਤ ਆ, ਬੇਲੋੜੇ ਨੇ, ਬਲੋੜੇ ਅਫਸਰਾਂ ਨੇ, ਘੱਟੋ ਘੱਟ ਉੱਧਰੋਂ ਹੀ ਖਰਚਾ ਘਟਾ ਲਓ। ਇੱਕ ਜਿਹੜਾ DGP ਅਫਸਰ ਆ, ਉਹ ਘੱਟੋ ਘੱਟ ਪੰਜਾਬ ਸਰਕਾਰ ਨੂੰ ਮਹੀਨੇ ਦਾ 7-8 ਲੱਖ ਰੁਪਏ ਦਾ ਪੈਂਦਾ, 2-2.5 ਲੱਖ ਉਹਦੀ ਤਨਖਾਹ, 25 ਗਨਮੈਨ, 4-5 ਗੱਡੀਆਂ ਚੱਲਦੀਆਂ ਉਹਨਾਂ ਦੇ, ਫਿਰ ਦਫ਼ਤਰ ਆ, ਫਿਰ ਘਰ ਆ, ਠੀਕ ਹੈ। ਅਜਿਹੀ ਸਥਿਤੀ 'ਚ ਪੰਜਾਬ ਪੁਲਿਸ ਨੂੰ ਚਾਹੀਦਾ ਘੱਟੋ ਘੱਟ ਆਪਣੇ ਥਾਣੇ ਬਣਾਉਣੇ ਚਾਹੀਦੇ। ਹੁਣ ਸੈਂਟਰ ਪੈਸੇ ਦਿੰਦਾ ਕਿ ਨਹੀਂ ਦਿੰਦਾ, ਪਰ ਮੰਡੀ ਬੋਰਡ ਤੇ ਕਹਿ ਰਿਹਾ ਨਾ ਕਿ ਸਾਨੂੰ ਪੈਸੇ ਦਿਓ, ਕਿ ਸਾਡੇ ਛੱਡੋ। ਔਰ ਇਸ ਮਸਲੇ 'ਚ ਕਿਸਾਨਾਂ ਨੂੰ ਖੜ੍ਹੇ ਹੋਣਾ ਚਾਹੀਦਾ। ਕਿਸਾਨ ਭਵਨ ਜਿਹੜੇ ਨੇ ਉਹ ਪੁਲਿਸ ਵਾਸਤੇ ਥੋੜ੍ਹਾ ਬਣਾਏ ਨੇ, ਮਾਰਕੀਟ ਕਮੇਟੀਆਂ ਪੁਲਿਸ ਵਾਸਤੇ ਥੋੜ੍ਹਾ ਬਣਾਈਆਂ। ਇਹ ਪਹਿਲਾਂ ਜਦੋਂ ਇਹ ਚੰਡੀਗੜ੍ਹ ਜਿਹੜਾ ਕਿਸਾਨ ਭਵਨ ਆ, ਇੱਥੇ ਵੀ ਬਾਦਲਾਂ ਦੀ ਤੇ ਭਜਨ ਲਾਲ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਸੀ, ਜਿਹਨੇ ਪੰਜਾਬ ਦੇ ਹੱਕ ਖੋਹੇ ਨੇ ਸੈਂਟਰ ਸਰਕਾਰ ਨਾਲ ਮਿਲ ਕੇ, ਉਹਦੀ ਸਿਕਿਉਰਿਟੀ ਇੱਥੇ ਰਹਿੰਦੀ ਰਹੀ ਹੈ ਕਈ ਸਾਲ, ਕਿਉਂਕਿ ਉਹ ਸਾਂਝਾ ਸੀ ਇਹਨਾਂ ਦੇ ਨਾਲ। ਵੀ ਹਰਿਆਣਾ ਦਾ ਮੁੱਖ ਮੰਤਰੀ ਦੀ ਸਿਕਿਉਰਿਟੀ ਪੰਜਾਬ kisan bhawan 'ਚ ਕਿਉਂ ਰਵੇ?
ਹਾਲਾਂਕਿ ਹਰਿਆਣਾ ਦੇ ਬਹੁਤ ਭਵਨ ਹੈਗੇ, ਉਹਨਾਂ ਦੀ ਆਪਦੀਆਂ ਇਮਾਰਤਾਂ ਨੇ।
ਪੰਜਾਬ 'ਚ ਇੱਕੋ ਇੱਕ ਪੰਜਾਬ ਦੇ ਅਫਸਰਾਂ ਦੀ, ਪੰਜਾਬ ਦੇ ਪੋਲੀਟੀਸ਼ੀਅਨਾਂ ਦੀ ਤੁਸੀਂ ਸਮਝ ਲਾ ਲਓ ਕਿ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਸਿਰਫ ਇੱਕੋ ਪੰਜਾਬ ਦਾ ਸਰਕਾਰੀ ਤੌਰ ਤੇ ਕਿਸਾਨ ਭਵਨ ਆ, ਬਾਕੀ ਪੰਜਾਬ ਦਾ ਕੋਈ ਇੱਥੇ ਆਪਣਾ ਭਵਨ ਨਹੀਂ ਹੈਗਾ। ਇੱਥੇ ਰਾਜਸਥਾਨ ਦਾ ਭਵਨ, ਇੱਥੇ ਹਿਮਾਚਲ ਪ੍ਰਦੇਸ਼ ਦਾ ਭਵਨ, ਇੱਥੇ ਹਰਿਆਣੇ ਦੇ ਭਵਨ, ਇੱਥੇ ਗੁਜਰਾਤ ਦੇ ਭਵਨ ਹੈਗੇ ਨੇ, ਕਸ਼ਮੀਰ ਦੇ ਭਵਨ ਹੈਗੇ ਨੇ, ਉੱਤਰਾਖੰਡ ਦੇ ਭਵਨ ਹੈ ਨੇ, ਪਰ ਪੰਜਾਬ ਦਾ ਇੱਕੋ ਭਵਨ ਆ, ਉਹ ਕਿਸਾਨ ਭਵਨ ਆ, ਜਿੱਥੇ ਕਿਸਾਨ ਕੋਈ ਆ ਕੇ ਰਹਿ ਸਕਦਾ, ਜੋ ਆਪਣੀਆਂ ਕਾਨਫਰੰਸਾਂ ਕਰ ਸਕਦੇ ਨੇ। ਬਾਕੀ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਦੀ ਧਿਆਨ ਨਹੀਂ ਕੀਤਾ, ਕਿਉਂਕਿ ਆਪਣੀਆਂ ਤਿਜੋਰੀਆਂ ਭਰਨ ਤੇ ਲੱਗੇ ਹੋਏ ਨੇ। ਤੁਸੀਂ ਹਰਿਆਣੇ ਦੇ ਇੱਥੇ ਦੇਖ ਲਓ, ਘੱਟੋ ਘੱਟ 5-7 ਹੋਣਗੇ ਭਵਨ, ਹਿਮਾਚਲ ਦੇ ਨੇ, ਉੱਤਰਾਖੰਡ ਦੇ ਨੇ, ਰਾਜਸਥਾਨ ਦੇ ਨੇ, ਗੁਜਰਾਤ ਦੇ ਨੇ, ਕੇਰਲਾ ਦੇ ਨੇ, ਕਸ਼ਮੀਰ ਦੇ ਨੇ, ਪੰਜਾਬ ਦੇ ਨਹੀਂ ਹੈਗੇ। ਤੇ ਉਹ ਉੱਥੇ ਪਹਿਲਾਂ ਬਾਦਲ ਸਰਕਾਰ ਦੇ ਵਿੱਚ ਜਿਹੜੇ ਸਿਕਿਉਰਿਟੀ, ਉਹ ਇੱਕ ਬੈਰਕ ਉਹਨਾਂ ਮੱਲੀ ਸੀ, ਇੱਕ ਭਜਨ ਲਾਲ ਦੇ ਸਿਕਿਉਰਿਟੀ ਨੇ ਮੱਲੀ ਹੋਈ ਸੀ, ਉਹ ਮਸਾਂ ਹੀ ਖਾਲੀ ਕਰਵਾਏ, ਪਤਾ ਨਹੀਂ ਪੈਸੇ ਦਿੱਤੇ ਕਿ ਨਹੀਂ ਦਿੱਤੇ ਹੈਗੇ। ਪਰ ਜਿਸ ਸਥਿਤੀ ਦੇ ਵਿੱਚ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਾਡੇ ਪੁਲਿਸ, ਸਾਡੇ ਪੋਲੀਟੀਸ਼ਨ, ਇਹਨਾਂ ਦਾ ਵਿਜ਼ਨ ਕਿੰਨਾ ਕੀ ਆ, ਕਿੰਨਾ ਕੀ ਅਪ ਟੂ ਰਾਈਟ ਹੈਗੇ ਨੇ। ਬਸ ਇਹ ਕਿ ਪੁਲਿਸ ਦਾ ਇਸਤੇਮਾਲ ਹੁੰਦਾ ਵਿਰੋਧੀਆਂ ਨੂੰ ਠੋਕਣ ਤੇ, ਜਾਂ ਕੋਈ ਸਰਕਾਰ ਦੇ ਖਿਲਾਫ ਬੋਲਦਾ ਤੇ ਉਹਨਾਂ ਨੂੰ ਠੋਕਣ ਤੇ। ਇਸ ਤੋਂ ਇਲਾਵਾ ਤੁਹਾਨੂੰ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਸ ਪੁਲਿਸ ਦੇ ਆਪਣੇ ਨਹੀਂ ਥਾਣੇ, ਤੇ ਉਹ ਕੀ ਕਰੇਗੀ? ਥਾਣੇ ਕਿਰਾਏ ਤੇ ਨੇ, ਪੁਲਿਸ ਕਿਰਾਏ ਤੇ ਨੇ। ਹੁਣ ਠੀਕ ਹੈ ਕਿ ਇੱਕ ਉਹ ਵੀ ਮੰਡੀ ਬੋਰਡ ਵੀ ਸਰਕਾਰੀ ਅਦਾਰਾ, ਪੁਲਿਸ ਵੀ ਸਰਕਾਰੀ, ਉੱਥੋਂ ਪੈਸੇ ਕੱਢ ਕੇ ਉੱਥੋਂ ਲਾ ਦੇਣਗੇ। ਪਰ ਗੱਲ ਇਹ ਕਿ ਹਰ ਮਹਿਕਮੇ ਨੂੰ ਬਜਟ ਅਲਾਟ ਕੀਤਾ ਜਾਂਦਾ ਤੇ ਪੰਜਾਬ ਪੁਲਿਸ ਨੂੰ ਸਭ ਤੋਂ ਵੱਧ ਜਿਹੜਾ ਬਜਟ ਅਲਾਟ ਕੀਤਾ ਜਾਂਦਾ, ਮਤਲਬ ਹੈਲਥ ਨਾਲੋਂ ਵੀ ਵੱਧ ਬਜਟ, ਐਜੂਕੇਸ਼ਨ ਨਾਲੋਂ ਵੀ ਵੱਧ ਬਜਟ, ਐਗਰੀਕਲਚਰ ਨਾਲੋਂ ਵੀ ਵੱਧ ਬਜਟ। ਇਸ ਦੇ ਬਾਵਜੂਦ ਪੰਜਾਬ ਪੁਲਿਸ ਕੋਲ ਥਾਣੇ ਤੇ ਪੁਲਿਸ ਚੌਂਕੀਆਂ ਵਾਸਤੇ ਆਪਣੇ ਥਾਂ ਨਹੀਂ ਹੈ।
ਜੀ। ਤੇ ਨਾਲ ਹੀ ਇੱਕ ਤੀਜਾ ਮੁੱਦਾ ਵੀ ਬੜਾ ਗੰਭੀਰ ਆ, ਉਹ ਇਸ ਕਰਕੇ।